ਜੀ ਸਾਰੇ ਨਗਰ ਵਾਸੀਆਂ ਨੂੰ, ਜਿੰਨੇ ਵੀ ਉਰੇ ਧਰਨੇ ਦੇ ਉੱਤੇ ਮੌਜੂਦ ਜਿੰਨੇ ਵੀ ਸਾਰੇ ਜਣੇ ਆ ਰਹੇ ਨੇ, ਉਹਨਾਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਮਾਤਾ ਦੀ। ਬਹੁਤ ਹੀ ਦੁਖਨਾਕ, ਬੀਤੇ ਦਿਨ ਪਹਿਲਾਂ ਆਪਾਂ ਨੂੰ ਜਿਹੜੀ ਦੁਖਨਾਕ ਇਹ ਖਬਰ ਸੁਣਨ ਨੂੰ ਮਿਲੀ, ਦੇਖਣ ਨੂੰ ਮਿਲੀ ਕਿ ਨੰਨੇ ਨੁੰਨੇ ਬੱਚਿਆਂ ਦੀ ਜਿਹੜੀ ਜਾਨ ਚਲੀ ਗਈ ਇੱਕ ਐਕਸੀਡੈਂਟ ਦੇ ਵਿੱਚ, ਉਹਦੇ ਰੋਸ ਦੇ ਵਿੱਚ ਇੱਥੇ ਆਪਣੇ ਤਹਿਸੀਲ ਦੇ ਕੋਲ ਧਰਨਾ ਲਗਾਇਆ ਹੋਇਆ ਹੈ। ਤੇ ਇਹਦੇ ਵਿੱਚ ਜਿਹੜਾ ਮੇਨ ਅਕਿਊਜ਼ਡ ਹੈ ਤੇ ਉਹਦਾ ਹਾਈ ਕੋਰਟ ਦੇ ਵਿੱਚ ਉਹਨੇ ਆਪਣੀ ਬੇਲ ਲਗਾਈ ਹੈ, ਉਹਨੂੰ ਅਪੋਜ਼ ਕਰਨ ਵਾਸਤੇ ਆਪਾਂ ਸਾਰੇ ਇੱਥੇ ਬੈਠੇ ਹਾਂ। ਤੇ ਅਸੀਂ ਵੀ, ਮੇਰਾ ਪੂਰਾ ਸਮਾਜ ਵੀ, ਅਸੀਂ ਇਹੀ ਦੁਆ ਕਰਦੇ ਹਾਂ ਕਿ ਮਤਲਬ ਇਹਨਾਂ ਸਾਰਿਆਂ ਨੂੰ ਜਸਟਿਸ ਮਿਲਣਾ ਚਾਹੀਦਾ ਹੈ ਔਰ ਜਿਹੜੇ ਨੰਨੇ ਨੁੰਨੇ ਬੱਚੇ ਚਲੇ ਗਏ, ਉਹਨਾਂ ਦੀ ਪਰਮਾਤਮਾ ਅਕਾਲ ਪੁਰਖ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਔਰ ਇਹਨਾਂ ਦੇ ਪੇਰੈਂਟਸ ਨੂੰ ਹੌਸਲਾ ਦੇਵੇ, ਇਹਨਾਂ ਨੂੰ ਸਬਰ ਦੇਵੇ। ਤੇ ਬਹੁਤ ਹੀ ਜ਼ਿਆਦਾ ਦੁੱਖ ਵਾਲੀ ਗੱਲ ਹੈ ਕਿ ਪੰਜਾਬ ਦੇ ਵਿੱਚ ਕਿਤੇ ਜਿੱਥੇ ਵੀ ਇਹ ਖਬਰ ਦਾ ਜ਼ਿਕਰ ਆਂਦਾ ਤਾਂ ਹਰੇਕ ਇਨਸਾਨ ਦੀਆਂ ਅੱਖਾਂ ਪਾਣੀ ਨਾਲ ਭਿੱਜ ਆਉਂਦੀਆਂ ਨੇ। ਸੋ ਬੇਨਤੀ ਹੈ ਸਾਰੀ ਸਰਕਾਰਾਂ ਨੂੰ, ਸਾਰੇ ਪ੍ਰਸ਼ਾਸਨ ਨੂੰ ਕਿ ਇਹਨਾਂ ਪੇਰੈਂਟਸ ਨੂੰ, ਜਿਹੜੇ ਬੱਚੇ ਇਹਨਾਂ ਨੇ ਖੋਏ ਨੇ, ਇਹਨਾਂ ਨੂੰ ਜਸਟਿਸ ਮਿਲਣਾ ਚਾਹੀਦਾ ਹੈ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਸਾਡੇ ਕਿੰਨਰ ਸਮਾਜ ਵੱਲੋਂ ਵੀ ਇਹੀ ਮੰਗ ਹੈ, ਜੇਕਰ ਪ੍ਰਸ਼ਾਸਨ ਨੂੰ ਜਾਂ ਇਹਨਾਂ ਸਮਾਣਾ ਵਾਸੀਆਂ ਨੂੰ ਸਾਡੀ ਵੀ ਕਿਤੇ ਲੋੜ ਹੈ, ਸਾਡਾ ਵੀ ਪੂਰਾ ਕਿੰਨਰ ਸਮਾਜ ਵੱਧ ਚੜ੍ਹ ਕੇ ਇਹਨਾਂ ਦੇ ਨਾਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।